ਅੱਜ ਤੁਹਾਨੂੰ ਉਸ ਬੱਚੀ ਨਾਲ ਮਿਲਾਉਣ ਵਾਸਤੇ ਜਾ ਰਹੇ ਹਾਂ ਜਿਸ ਨੇ ਆਪਦੇ ਮਾਪਿਓ ਦਾ ਨਾਂ ਰੋਸ਼ਨ ਕੀਤਾ ਹੈ। ਇਹਨਾਂ ਨੇ ਐਜੂਕੇਸ਼ਨ ਦੇ ਵਿੱਚ ਨੜਿੰਨਵੇਂ ਪਰਸੈਂਟ ਨੰਬਰ ਲੈ ਕੇ ਮੋਗਾ ਡਿਸਟ੍ਰਿਕਟ ਵਿੱਚੋਂ ਪਹਿਲੀ ਪੋਜੀਸ਼ਨ ਹਾਸਲ ਕੀਤੀ ਹੈ। ਸੋ ਬੇਟਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਬਈ ਇੱਥੇ ਤੁਸੀਂ ਇਸ ਚੈਨਲ ਤੇ ਆਏ ਹੋ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹਰਨੂਰ ਕੌਰ ਹੈ ਤੇ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ MOGA Punjabi Channel ਨੇ ਮੈਨੂੰ ਇਹ ਮੌਕਾ ਦਿੱਤਾ ਕਿ ਮੈਂ ਉਹਨਾਂ ਸਾਹਮਣੇ ਬੈਠ ਕੇ ਆਪਣੇ ਵਿਚਾਰ ਪ੍ਰਗਟ ਕਰਾਂ।
MOGA Punjabi Channel ਦੇਖ ਰਹੇ ਸਾਰੇ ਦਰਸ਼ਕਾਂ ਦਾ ਇਸ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ। ਦੇਖਿਆ ਜਾਂਦਾ ਕਿ ਵੀ ਇੱਕ ਮੋਮਬੱਤੀ ਹੀ ਘਰ ਦੇ ਵਿੱਚ ਰੋਸ਼ਨੀ ਨਹੀਂ ਕਰਦੀ, ਜਦੋਂ ਕਿ ਇਹ ਵੀ ਦੇਖਿਆ ਜਾਂਦਾ ਕਿ ਧੀਆਂ ਵੀ ਘਰ ਨੂੰ ਰੁਸ਼ਨਾ ਦਿੰਦੀਆਂ, ਧੀਆਂ ਵੀ ਮਾਂ ਪਿਓ ਦਾ ਨਾਮ ਆ ਜਿਹੜਾ ਉੱਚਾ ਕਰਦੀਆਂ, ਉਹਨਾਂ ਨੂੰ ਮਾਣ ਬਖਸ਼ਦੀਆਂ, ਮਾਣ ਦਿੰਦੀਆਂ। ਤੇ ਇਸੇ ਕਰਕੇ ਹੀ ਮਾਂ ਪਿਓ ਦਾ ਜਿਹੜਾ ਹੈਗਾ ਖੂਨ ਕਹਿੰਦੇ ਆ ਵੀ ਕਿਲੋ ਵੱਧ ਗਿਆ। ਜੇ ਧੀਆਂ ਪੁੱਤਾਂ ਦਾ ਸਾਥ ਹੈ ਨਾ ਤੇ ਖੂਨ ਵੀ ਵੱਧ ਜਾਂਦਾ ਹੈ, ਬਹੁਤ ਹੌਸਲਾ ਮਿਲਦਾ। ਇਹੋ ਹੀ ਪਰਿਵਾਰਕ ਜ਼ਿੰਦਗੀ ਹੈ ਤੇ ਇਸੇ ਤਰ੍ਹਾਂ ਹੀ ਲੜਕੀਆਂ ਹਰੇਕ ਪੜਾਅ ਦੇ ਵਿੱਚ ਅੱਗੇ ਜਾ ਰਹੀਆਂ। ਕੀ ਡਾਕਟਰ ਨਹੀਂ ਬਣਦੀਆਂ? ਕੀ ਪੁਲਾੜ ਵਿੱਚ ਉਹ ਆਪ ਆਪਦਾ ਲੜਾਈਆਂ ਦੇ ਵਿੱਚ ਨਹੀਂ ਜਾਂਦੀਆਂ, ਨਾਸਾ ਤੱਕ ਨਹੀਂ ਪਹੁੰਚਦੀਆਂ, ਡਾਕਟਰ ਨਹੀਂ ਬਣਦੀਆਂ ਜਾਂ ਪਾਇਲਟ ਨਹੀਂ ਬਣਦੀਆਂ? ਸੋ ਇਸੇ ਤਰ੍ਹਾਂ ਅਚੀਵਮੈਂਟ ਕਰਦੀ ਹੋਈ ਸਾਡੇ ਸਾਹਮਣੇ ਲੜਕੀ ਬੈਠੀ ਹੈ। ਬੇਟਾ ਜੀ, ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਹਰਨੂਰ ਕੌਰ ਹੈ।
ਤੁਹਾਡੇ ਪਿਤਾ ਜੀ ਦਾ ਨਾਮ?
ਮੇਰੇ ਪਿਤਾ ਜੀ ਦਾ ਨਾਮ ਹਰਪ੍ਰੀਤ ਸਿੰਘ ਹੈ।
ਕਿੱਦਾਂ ਲੱਗ ਰਿਹਾ ਬਈ ਤੁਹਾਨੂੰ ਵੀ ਇਸ ਪੋਜੀਸ਼ਨ ਦੇ ਵਿੱਚ ਤੁਸੀਂ ਬੈਠੇ ਆ ਕਿ ਵੀ ਤੁਸੀਂ ਇੱਕ ਪੋਜੀਸ਼ਨ ਹਾਸਲ ਕੀਤੀ ਹੈ?
ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ, ਮਿਹਨਤ ਦਾ ਹੀ ਫਲ ਮਿਲਿਆ ਹੈ। ਕਹਿੰਦੇ ਨੇ ਮਿਹਨਤ ਕਰਦੇ ਰਹੋ, ਫਲ ਆਪੇ ਮਿਲ ਜਾਂਦਾ ਹੈ। ਬਸ ਮੈਂ ਮਿਹਨਤ ਕੀਤੀ ਸੀ ਤੇ ਮੇਰੇ ਸਾਹਮਣੇ ਅੱਜ ਫਲ ਹੈਗਾ ਹੈ। ਮੈਨੂੰ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ। ਮੇਰੇ ਪੇਰੈਂਟਸ, ਮੇਰੇ ਟੀਚਰਸ ਸਾਰੇ ਬਹੁਤ ਮੇਰੇ ਤੇ ਪ੍ਰਾਊਡ ਫੀਲ ਕਰ ਰਹੇ ਨੇ।
ਇੱਕ ਪੈਰ ਅੱਗੇ ਇੱਕ ਪੈਰ ਪਿੱਛੇ ਜਦੋਂ ਆਪਾਂ ਚੱਲਦੇ ਹਾਂ, ਉਹਨਾਂ ਦੀ ਪੋਜੀਸ਼ਨ ਬਦਲ ਜਾਂਦੀ ਹੈ, ਬਦਲ ਜਾਂਦੀ ਹੈ ਨਾ ਪੋਜੀਸ਼ਨ।
ਹਾਂਜੀ।
ਨਾ ਅਗਲੇ ਵਾਲੇ ਨੂੰ ਮਾਣ ਹੈ, ਨਾ ਪਿਛਲੇ ਵਾਲੇ ਨੂੰ ਹੰਕਾਰ ਹੈ। ਕੀ ਸਮਝਦੇ ਆ ਇਸ ਗੱਲ ਨੂੰ, ਨੈਕਸਟ ਸਟੈਪ?
ਮੇਰਾ ਅਗਲਾ ਕਦਮ ਆਹੀ ਹੈ ਕਿ ਮੈਂ ਹੁਣ ਟੈਂਥ ਦੀ ਜਿਵੇਂ ਕਿ ਤਿਆਰੀ ਕਰ ਚੁੱਕੀ ਹਾਂ, ਮੇਰਾ ਰਿਜ਼ਲਟ ਵੀ ਆ ਚੁੱਕਾ ਹੈ। ਮੈਂ ਮੋਗਾ ਸ਼ਹਿਰ ਦੇ ਵਿੱਚ ਡਾਕਟਰ ਕਿਚਲੂ ਪਬਲਿਕ ਸਕੂਲ ਦੇ ਵਿੱਚ ਪੜ੍ਹਦੀ ਹਾਂ। ਇਹ ਇੱਕ ਜਾਣਿਆ ਮਾਨਿਆ ਸਕੂਲ ਹੈ। ਇਸ ਸਕੂਲ ਦੇ ਕਾਫੀ ਬੱਚੇ ਜਿਹੜੇ ਹੈਗੇ ਨੇ ਅੱਗੇ ਜਾ ਕੇ ਕਾਫੀ ਮਹਾਰਤ ਹਾਸਲ ਕਰਦੇ ਨੇ।
ਇਸ ਵਕਤ ਤੁਹਾਡਾ ਕੌਨਫੀਡੈਂਸ ਕੀ ਕਹਿ ਰਿਹਾ ਕਿ ਵੀ ਮੈਂ ਅੱਗੇ ਜਾ ਕੇ ਕੀ ਬਣਨਾ, ਕੀ ਜ਼ਿੰਦਗੀ ਦਾ ਮਨੋਰਥ ਹੈ, ਕੀ ਤੁਹਾਡਾ ਅਗਲਾ ਪੜਾਅ, ਕੀ ਤੁਹਾਡੀ ਅਗਲੀ ਪਲੈਨਿੰਗ ਹੈ?
ਕਿੰਨੇ ਪਰਸੈਂਟੇਜ ਨੰਬਰ ਆਏ ਆ ਤੁਹਾਡੇ ਕਲਾਸ ਦੇ ਵਿੱਚੋਂ?
ਮੇਰੇ ਨੜਿੰਨਵੇਂ ਪਰਸੈਂਟ ਆਏ ਨੇ tenth C B S E board ਚੋਂ। ਹੁਣ ਬਸ ਮੇਰਾ ਆਹੀ ਮੋਟਿਵ ਹੈ ਕਿ ਮੈਂ ਅੱਗੇ ਜਾ ਕੇ ਹੁਣ ਲਾਇਰ ਬਣਨਾ ਚਾਹੁੰਦੀ ਹਾਂ ਤੇ ਬਸ ਹੁਣ ਮੇਰੀ ਤਿਆਰੀ ਹੁਣ ਲਾਇਰ ਬਣਨ ਦੀ ਹੁਣੇ ਤੋਂ ਹੀ ਸ਼ੁਰੂ ਹੋ ਗਈ ਹੈ ਕਿ ਮੈਂ ਲਾਇਰ ਬਣਨਾ ਚਾਹੁੰਦੀ ਹਾਂ। ਮੈਂ ਚਾਹੁੰਦੀ ਹਾਂ ਕਿ ਜਿਹੜੀਆਂ ਸੋਸ਼ਲ ਜਿਹੜੀਆਂ ਹੈਗੀਆਂ ਕੁਰੀਤੀਆਂ ਹੈਗੀਆਂ, ਉਹਨਾਂ ਨਾਲ ਮੈਂ ਲੜਾਂ ਤੇ ਵੂਮਨ ਇੰਪਾਵਰਮੈਂਟ ਦੇ ਵਿੱਚ ਮੈਂ ਆਪਣਾ ਹੱਥ ਦੇਣਾ ਚਾਹੁੰਦੀ ਹਾਂ। ਬਸ ਮੇਰਾ ਆਹੀ ਮੋਟਿਵ ਹੈ ਕਿ ਮੈਂ ਆਪਣੇ ਪੇਰੈਂਟਸ ਤੇ ਆਪਣੀ ਫੈਮਿਲੀ ਦਾ ਨੂੰ ਪ੍ਰਾਊਡ ਫੀਲ ਕਰਵਾਵਾਂ।
ਤੋਂ ਵੱਧ ਜਿਹੜਾ ਹੌਸਲਾ ਉਹ ਤੁਹਾਨੂੰ ਸਹਿਯੋਗ ਕਿੱਥੋਂ ਮਿਲਿਆ?
ਮੈਨੂੰ ਸਭ ਤੋਂ ਵੱਧ ਸਹਿਯੋਗ ਸ਼ਾਇਦ ਮੇਰੇ ਮੰਮਾ ਤੋਂ ਮਿਲਿਆ ਹੈ। ਮਤਲਬ ਉਹ ਮੈਨੂੰ ਹਮੇਸ਼ਾ ਮੋਟੀਵੇਟ ਕਰਦੇ ਰਹਿੰਦੇ ਸੀਗੇ। ਕਹਿੰਦੇ ਉਹ ਕਹਿੰਦੇ ਸੀਗੇ ਕਿ ਬਸ ਤੂੰ ਆਪਣੀ ਮਿਹਨਤ ਕਰ ਕਿ ਟੈਂਥ ਦੇ ਵਿੱਚ ਜੋ ਵੀ ਰਿਜ਼ਲਟ ਆਇਆ ਅਸੀਂ ਖੁਸ਼ੀ-ਖੁਸ਼ੀ ਸਵੀਕਾਰ ਕਰਾਂਗੇ।
ਕੀ ਤੁਹਾਡੇ ਨਾਲ ਕਦੇ ਇਸ ਤਰ੍ਹਾਂ ਵੀ ਹੋਇਆ ਕਿ ਕਿ ਵੀ ਅ, ਤੁਸੀਂ ਪੇਪਰਾਂ ਤੋਂ ਪਹਿਲਾਂ ਪੜ੍ਹਾਈ ਕਰਦੇ ਆ, ਤੁਹਾਡੇ ਛੋਟੇ ਬ੍ਰਦਰ ਨੇ ਜਾਂ ਤੁਹਾਡੇ ਵੱਡੇ ਬ੍ਰਦਰ ਨੇ ਡਿਸਟਰਬ ਕੀਤਾ ਹੋਵੇ ਤੁਹਾਨੂੰ, ਕੋਈ ਇਸ ਤਰ੍ਹਾਂ ਦੀ ਕੋਈ ਤੁਸੀਂ ਉਸ ਵਕਤ ਪੜ੍ਹਾਈ ਦੇ ਵਿੱਚੋਂ ਡਿਸਟਰਬ ਤਾਂ ਨਹੀਂ ਹੋਏ? ਖੁਸ਼ੀ ਨੁਮਾ ਉਹ ਪਲ ਆ ਜਿਹੜੇ ਕੁਛ
ਡਿਸਟਰਬ ਤਾਂ ਕਈ ਵਾਰੀ ਹੁੰਦਾ ਸੀ, ਬਟ ਬਾਅਦ ਚੋਂ ਖੁਸ਼ੀ ਵੀ ਮਿਲਦੀ ਸੀ ਜਦੋਂ ਮੈਂ ਉਸ ਚੀਜ਼ ਬਾਰੇ ਸੋਚਦੀ ਸੀ। ਬਟ ਉਸ ਟਾਈਮ ਜਦੋਂ ਡਿਸਟਰਬ ਹੁੰਦਾ ਸੀ, ਉਦੋਂ ਮੈਨੂੰ ਥੋੜ੍ਹਾ ਗੁੱਸਾ ਆਉਂਦਾ ਸੀਗਾ ਕਿਉਂਕਿ ਮੇਰੀ ਪੜ੍ਹਾਈ ਵਿੱਚ ਡਿਸਟਰਬ ਹੋ ਜਾਂਦੀ ਸੀ, ਕੰਟੀਨਿਊਟੀ ਟੁੱਟ ਜਾਂਦੀ ਸੀਗੀ ਉਸ ਟਾਈਮ 'ਤੇ।
ਤੁਹਾਡਾ ਜਿਹੜਾ ਸਿਲੇਬਸ ਕਿਹੜਾ ਹੈਗਾ, ਤੁਹਾਡਾ ਸਟਰੀਮ?
ਮੈਂ ਹੁਣ ਕਾਮਰਸ ਸਟਰੀਮ ਲਿੱਤੀ ਹੈ ਵਿਦਆਊਟ ਮੈਥਸ, ਕਿਉਂਕਿ ਮੈਂ ਅੱਗੇ ਲਾਇਰ ਬਣਨਾ ਚਾਹੁੰਦੀ ਹਾਂ ਤੇ ਮੈਂ ਹੁਣ ਕਲੈਟ ਦੀ ਤਿਆਰੀ ਕਰ ਰਹੀ ਹਾਂ ਤਾਂ ਕਿ ਮੇਰਾ ਕਲੈਟ ਦੀ ਨਾਲ ਨਾਲ ਤਿਆਰੀ ਹੋ ਜਾਏ, ਇਸ ਲਈ ਮੈਂ ਕਾਮਰਸ ਸਟਰੀਮ ਲਿੱਤੀ ਹੈ।
ਜਦੋਂ ਰਿਜ਼ਲਟ ਆਣਾ ਸੀਗਾ, ਉਸ ਤੋਂ ਥੋੜੇ ਦਿਨ ਪਹਿਲਾਂ ਤੁਹਾਨੂੰ ਕਿੱਦਾਂ ਮਹਿਸੂਸ ਹੋ ਰਿਹਾ ਸੀ ਕਿ ਵੀ ਵਾਕਈ ਮੈਨੂੰ ਨੜਿੰਨਵੇਂ ਪਰਸੈਂਟ ਆ ਜਿਹੜੇ ਮੇਰੇ ਨੰਬਰ ਆਣਗੇ? ਕੋਈ ਕੌਨਫੀਡੈਂਸ ਤਾਂ ਹੋਏਗਾ ਨਾ?
ਮੈਨੂੰ ਮੇਰੀ ਮਿਕਸਡ ਫੀਲਿੰਗ ਸੀਗੀਆਂ। ਮੈਨੂੰ ਡਰ ਵੀ ਲੱਗ ਰਿਹਾ ਸੀਗਾ ਕਿ ਰਿਜ਼ਲਟ ਆਉਣ ਵਾਲਾ ਹੈ ਤੇ ਮੈਨੂੰ ਕੌਨਫੀਡੈਂਸ ਵੀ ਸੀ ਕਿਉਂਕਿ ਮੇਰੇ ਪੇਪਰ ਸਾਰੇ ਕਾਫੀ ਵਧੀਆ ਗਏ ਸੀ। ਤਾਂ ਦੋਵੇਂ ਮਿਕਸਡ ਫੀਲਿੰਗ ਸੀਗੀਆਂ, ਕਿਸੇ ਟਾਈਮ ਤੇ ਡਰ ਲੱਗਦਾ ਸੀ, ਕਿਸੇ ਟਾਈਮ ਤੇ ਕੌਨਫੀਡੈਂਸ ਸੀਗਾ ਤੇ ਜਦੋਂ ਰਿਜ਼ਲਟ ਆਇਆ ਮੈਨੂੰ ਬਹੁਤ ਖੁਸ਼ੀ ਮਹਿਸੂਸ ਹੋਈ ਸੀ।
ਇਸ ਤੋਂ ਇਲਾਵਾ ਵੀ ਤੁਹਾਡੇ ਅ, ਤੁਹਾਨੂੰ ਸ਼ੌਂਕ ਹੈ ਜਿਵੇਂ ਖੇਡਾਂ ਦਾ ਹੈ ਜਾਂ ਖੇਡਾਂ ਦੇ ਵਿੱਚ ਜਾਂ ਹੋਰ ਐਕਟੀਵਿਟੀਆਂ ਦੇ ਵਿੱਚ?
ਮੇਰਾ ਸ਼ੌਂਕ ਵੈਸੇ ਕੁਕਿੰਗ ਹੈ ਤੇ ਬੇਕਿੰਗ ਦੇ ਵਿੱਚ ਜ਼ਿਆਦਾ ਹੈ। ਮੈਨੂੰ ਮਤਲਬ ਜਦੋਂ ਮੈਂ ਮੇਰਾ ਮਾਈਂਡ ਫਰੈਸ਼ ਨਹੀਂ ਹੁੰਦਾ ਤਾਂ ਮੈਂ ਕਿਚਨ ਦੇ ਵਿੱਚ ਆ ਜਾਂਦੀ ਤੇ ਕੁਛ ਨਾ ਕੁਛ ਬਣਾਉਂਦੀ ਰਹਿੰਦੀ ਹਾਂ।
ਕਹਿੰਦੇ ਵੀ ਕਿਤਾਬੀ ਕੀੜਾ ਜਿਹਨੂੰ ਕਹਿੰਦੇ ਆ ਨਾ ਕਿ ਕਿ ਵੀ ਉਹ ਹਮੇਸ਼ਾ ਕਿਤਾਬਾਂ ਦੇ ਵਿੱਚ ਹੀ ਲੱਗਿਆ ਰਹਿੰਦਾ, ਕਿ ਵੀ ਉਹ ਵੀ ਕੀੜਾ ਨਾ ਇੱਕ ਇੱਕ ਮੁਹਾਵਰਾ ਬਣ ਗਿਆ, ਉਹਦੇ ਚੋਂ ਆਪਾਂ ਨੂੰ ਐਜੂਕੇਸ਼ਨ ਮਿਲਦੀ ਹੈ। ਇਸ ਦੇ ਨਾਲ ਜਿਹੜੀਆਂ ਤੁਹਾਡੀਆਂ ਹੋਰ ਐਕਟੀਵਿਟੀਆਂ?
ਦੇਖੋ, ਕਿਤਾਬੀ ਕੀੜਿਆਂ ਦੀ ਗੱਲ ਕਰੀਏ ਤਾਂ ਕਿਤਾਬੀ ਕੀੜਾ ਬਣ ਕੇ ਨਹੀਂ ਰਹਿਣਾ ਗਾ, ਮਤਲਬ ਤੁਸੀਂ ਪ੍ਰੈਕਟੀਕਲ ਨੌਲੇਜ ਗੇਨ ਕਰੋ। ਕਿ ਮੈਂ ਬਸ ਮੇਰਾ ਆਹੀ ਸੋਚ ਹੈ ਕਿ ਜੋ ਨੌਲੇਜ ਪ੍ਰਾਪਤ ਕਰਨੀ ਹੈ ਉਹਨੂੰ ਪ੍ਰੈਕਟੀਕਲ ਲਾਈਫ ਦੇ ਵਿੱਚ ਇੰਪਲੀਮੈਂਟ ਕਰੋ, ਜਿਸ ਕਾਰਨ ਮੈਂ ਕਦੀ ਰੱਟਾ ਨਹੀਂ ਮਾਰਿਆ ਸੀਗਾ। ਬਸ ਮੈਂ ਹਮੇਸ਼ਾ ਸਮਝ ਕੇ ਪੜ੍ਹਦੀ ਹੁੰਦੀ ਸੀਗੀ। ਤੇ ਜੇ ਪੇਰੈਂਟਸ ਦੇ ਪਿਆਰ ਦੀ ਗੱਲ ਕਰੀਏ, ਉਹਨਾਂ ਨੇ ਮੈਨੂੰ ਬਹੁਤ ਸਪੋਰਟ ਕੀਤਾ, ਉਹਨਾਂ ਨੇ ਮੈਨੂੰ ਬਹੁਤ ਪਿਆਰ ਦਿੱਤਾ ਹੈ ਤੇ ਬਸ ਮੈਨੂੰ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ।
ਫੈਮਿਲੀ ਦੇ ਮੈਂਬਰ ਕਿੰਨੇ ਭੈਣ ਭਰਾ ਹੋ ਤੁਸੀਂ?
ਅਸੀਂ ਦੋ ਭੈਣਾਂ ਏ, ਮੇਰੀ ਸਿਸਟਰ ਹੈ ਵੱਡੀ। ਮੇਰੇ ਪੇਰੈਂਟਸ ਜਿਹੜੇ ਹੈਗੇ ਆ ਦੋਵੇਂ ਟੀਚਰ ਨੇ। ਮੇਰੇ ਫਾਦਰ ਜਿਹੜੇ ਹੈਗੇ ਆ ਉਹ ਗਵਰਨਮੈਂਟ ਸਾਇੰਸ ਟੀਚਰ ਨੇ ਤੇ ਮੇਰੇ ਮਦਰ ਵੀ ਗਵਰਨਮੈਂਟ ਟੀਚਰ ਹੀ ਹੈ। ਤੇ ਕਈ ਵਾਰ ਸਾਇੰਸ ਦੇ ਵਿੱਚ ਮੈਨੂੰ ਡਾਊਟ ਹੁੰਦਾ ਸੀ ਤਾਂ ਮੈਂ ਪਾਪਾ ਕੋਲ ਜਾ ਕੇ ਪੁੱਛ ਲੈਂਦੀ ਸੀਗੀ ਤੇ ਮੈਨੂੰ ਕਲੈਰੀਫਾਈ ਕਰਕੇ ਦੇ ਦਿੰਦੇ ਸੀਗੇ। ਤੇ ਜਿਹੜੀ ਮੇਰੀ ਸਿਸਟਰ ਹੈ ਉਹ ਬੀਟੈਕ ਕੀਤੀ ਹੈ ਦੀਦੀ ਨੇ ਤੇ ਹੁਣ ਦੀਦੀ ਇੰਟਰਨਸ਼ਿਪ ਕਰ ਰਹੇ ਨੇ ਤੇ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ, ਮੈਨੂੰ ਦੀਦੀ ਤੇ ਵੀ ਬਹੁਤ ਜ਼ਿਆਦਾ ਪ੍ਰਾਊਡ ਹੈ।
ਤੁਹਾਡਾ ਕੋਈ ਸੁਪਨਾ ਇਹ ਵੀ ਹੈਗਾ ਕਿ ਵੀ ਮੈਂ ਬਾਹਰ ਜਾਵਾਂ, ਜਿਸ ਤਰ੍ਹਾਂ ਅੱਜ ਕੱਲ੍ਹ ਬੱਚੇ ਪੜ੍ਹ ਲੈਂਦੇ ਆ, ਪਲੱਸ ਟੂ ਕਰ ਲੈਂਦੇ ਆ ਜਾਂ ਹਾਇਰ ਸਟੱਡੀ ਕਰ ਲੈਂਦੇ ਆ, ਪੋਸਟ ਗ੍ਰੈਜੂਏਟ ਹੋ ਜਾਂਦੇ ਆ ਤੇ ਉਸ ਤੋਂ ਬਾਅਦ ਉਹ ਚਲੇ ਬਾਹਰ ਚਲੇ ਜਾਂਦੇ ਆ?
ਨਹੀਂ, ਮੇਰੇ ਬਾਹਰ ਜਾਣ ਦਾ ਮਤਲਬ ਕੋਈ ਪਲਾਨ ਨਹੀਂਗਾ। ਮੈਂ ਚਾਹੁੰਦੀ ਹਾਂ ਕਿ ਮੈਂ ਇੰਡੀਆ 'ਚ ਹੀ ਰਹਿ ਕੇ ਇੰਡੀਆ 'ਚ ਜਿਹੜੇ ਸੋਸ਼ਲ ਵੈਲਫੇਅਰ ਕਰਾਂ। ਜਿਹੜੀਆਂ ਵੂਮਨਸ ਨੂੰ ਜਿਹੜੀਆਂ ਹੈਗੀਆਂ ਉਹ ਸਮਝਿਆ ਜਾਂਦਾ ਕਿ ਉਹ ਘਰ 'ਚ ਹੀ ਰਹਿ ਕੇ ਕੰਮ ਕਰਨਾ ਕਰਦੀਆਂ ਨੇ, ਮੈਂ ਚਾਹੁੰਦੀ ਹਾਂ ਕਿ ਵੂਮਨ ਇੰਪਾਵਰਮੈਂਟ ਕਰਾਂ ਮੈਂ।
ਬਹੁਤ ਸਾਰੇ ਪੇਰੈਂਟਸ ਕਹਿੰਦੇ ਹੈਗੇ ਕਿ ਵੀ ਧੀਆਂ ਨੂੰ ਘਰ ਤੱਕ ਹੀ ਸੀਮਿਤ ਰੱਖੋ। ਕੀ ਇਹ ਗੱਲ ਜਾਇਜ਼ ਹੈ ਕਿ ਵੀ ਕੀ ਧੀਆਂ ਪੜ੍ਹ ਕੇ ਉਹ ਵੀ ਮਾਂ ਪਿਓ ਦਾ ਨਾਂ ਰੋਸ਼ਨ ਨਹੀਂ ਕਰ ਸਕਦੀਆਂ?
ਮੇਰੇ ਹਿਸਾਬ ਨਾਲ ਜਿਹੜੀਆਂ ਕੁੜੀਆਂ ਨੇ ਉਹ ਘਰ ਤੱਕ ਸੀਮਿਤ ਨਹੀਂ ਹੈ। ਜਿਵੇਂ ਕਿ ਹੁਣ ਆਪਾਂ ਦੇਖ ਹੀ ਸਕਦੇ ਹਾਂ ਸਾਇੰਸ ਫੀਲਡ ਦੇ ਵਿੱਚ ਕਲਪਨਾ ਚਾਵਲਾ ਹੈ, ਉਹਨਾਂ ਨੇ ਕਿੰਨੀ ਤਰੱਕੀ ਕੀਤੀ ਹੈ। ਹੁਣ ਪਹਿਲਗਾਮ ਅਟੈਕ ਹੋਇਆ ਸੀ ਤੇ ਜਿਹੜੇ ਆਪਰੇਸ਼ਨ ਸਿੰਦੂਰ ਦੇ ਵਿੱਚ ਜਨਰਲ ਕੁਰੈਸ਼ੀ, ਸੋਫੀਆ, ਉਹਨਾਂ ਨੇ ਆਪਣੇ ਪੇਰੈਂਟਸ ਦਾ, ਉਹਨਾਂ ਨੇ ਆਪਣੇ ਇੰਡੀਆ ਦਾ ਪ੍ਰਾਊਡ ਫੀਲ ਕਰਵਾਇਆ ਹੈ। ਤਾਂ ਮੈਂ ਨਹੀਂ ਸਮਝਦੀ ਕਿ ਜਿਹੜੀਆਂ ਕੁੜੀਆਂ ਹੈਗੀਆਂ ਉਹ ਘਰ ਤੱਕ ਹੀ ਸੀਮਿਤ ਨੇ। ਅੱਜ ਕੱਲ੍ਹ ਤਾਂ ਕੁੜੀਆਂ ਜਿਹੜੀਆਂ ਹੈਗੀਆਂ ਵੱਡੇ ਵੱਡੇ ਮੁਕਾਮ ਹਾਸਲ ਕਰ ਰਹੀਆਂ ਨੇ।
ਨਵੀਂ ਜਨਰੇਸ਼ਨ ਆ, ਤੁਹਾਡੇ ਲੈਵਲ ਦੇ ਬੱਚੇ ਹੈਗੇ ਆ, ਤੁਸੀਂ ਉਹਨਾਂ ਵੱਲ ਨੂੰ ਕੀ ਕਹਿਣਾ ਚਾਹੋਗੇ? ਕਿ ਉਹਨਾਂ ਵਾਸਤੇ ਕੋਈ ਸੰਦੇਸ਼ ਹੈ ਤੁਹਾਡੇ ਕੋਲੇ? ਇਕੱਲਾ ਲੜਕੀਆਂ ਦਾ ਹੀ ਨਹੀਂ, ਲੜਕਿਆਂ ਵਾਸਤੇ ਹਰੇਕ ਜਿਹੜਾ ਇਸ ਐਜੂਕੇਸ਼ਨ ਪ੍ਰਾਪਤ ਕਰਕੇ ਚੰਗੀਆਂ ਪੋਜੀਸ਼ਨਾਂ ਹਾਸਲ ਕਰਕੇ ਚੰਗੇ ਮੁਕਾਮ ਤੇ ਪਹੁੰਚਣਾ ਚਾਹੁੰਦੇ ਆ, ਕੁਛ ਉਹਨਾਂ ਵਾਸਤੇ।
ਦੇਖੋ, ਪੜ੍ਹਾਈ ਦੇ ਵਿੱਚ ਤਾਂ ਕਾਫੀ ਉੱਪਰ ਨੀਚੇ ਹੁੰਦਾ ਰਹਿੰਦਾ ਹੈ। ਕਈ ਵਾਰੀ ਤੁਸੀਂ ਨਹੀਂ ਵੀ ਵਧੀਆ ਕਰ ਪਾਉਂਦੇ, ਤਾਂ ਮਤਲਬ ਕੰਸਿਸਟੈਂਟ ਰਹੋ, ਡਰੋ ਨਾ, ਕਿਉਂਕਿ ਐਂਡ ਜਿਹੜਾ ਰਿਜ਼ਲਟ ਹੈ ਉਹ ਵਧੀਆ ਹੀ ਹੋਊਗਾ। ਬਸ ਕੰਸਿਸਟੈਂਟ ਰਹੋ, ਕਿਉਂਕਿ ਤੁਸੀਂ ਕਿਸੇ ਨਾ ਕਿਸੇ ਦਿਨ ਆਪਣੇ ਪੇਰੈਂਟਸ ਨੂੰ ਪ੍ਰਾਊਡ ਫੀਲ ਜ਼ਰੂਰ ਕਰਵਾਓਗੇ।